ਵਿਆਹ ਤੋਂ ਪਹਿਲਾਂ ਬੜੇ ਵਾਅਦੇ ਕੀਤੇ ਜਾਂਦੇ, ਵਿਆਹ ਤੋਂ ਪਹਿਲਾਂ ਕਿਹਾ ਜਾਂਦਾ ਤੁਸੀਂ ਆਪਣੇ ਤਰੀਕੇ ਨਾਲ ਜੀਓ, ਅਸੀਂ ਤੁਹਾਨੂੰ ਨਹੀਂ ਰੋਕਦੇ। ਨੇਹਾ ਵਾਲੇ ਕੇਸ ਦੇ ਵਿੱਚ ਵੀ ਇਹੀ ਹੋਇਆ।
ਬਿਲਕੁਲ ਸੇਮ ਇਹਦੇ ਨਾਲ ਹੋਇਆ।
ਨੇਹਾ ਦੇ ਕੇਸ ਦੇ ਵਿੱਚ ਉਹ ਕਹਿੰਦੇ ਸੀ ਵੀ ਜਿੱਦਾਂ ਤੂੰ ਜੀ ਰਹੀ ਹੈ ਤੂੰ ਆਪਣਾ ਕਰ, ਤੇਰਾ ਬਲੀਫ ਹੈ, ਜਿੱਦਾਂ ਤੈਨੂੰ ਆਪਣੇ ਘਰ 'ਚ ਰੱਖਿਆ ਗਿਆ, ਤੈਨੂੰ ਪੇਕੇ ਪਰਿਵਾਰ 'ਚ ਰੱਖਿਆ ਗਿਆ, ਵੀ ਚਲੋ ਉਹ ਵੀ ਹਿੰਦੂ ਫੈਮਿਲੀ ਸੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਕਿਸੇ ਧਰਮ ਨੂੰ ਨਹੀਂ ਮਾੜਾ ਕਹਿੰਦੇ, ਕਿਉਂਕਿ ਵਿਅਕਤੀ ਮਾੜਾ ਹੁੰਦਾ। ਅਤੇ ਉਹਨੂੰ ਕਿਹਾ ਗਿਆ ਵੀ ਜਿੱਥੋਂ ਤੂੰ ਇੱਦਾਂ ਰਹਿ ਰਹੀ ਹੈ, ਕਿਉਂਕਿ ਪੇਕਾ ਪਰਿਵਾਰ ਵੀ ਵਧੀਆ ਹੀ ਸੀ, ਜੇ ਉਹਨਾਂ ਕੋਲ ਰਹਿ ਰਹੀ ਸੀ ਉਹਨਾਂ ਨੇ ਅਪਣਾਇਆ ਹੀ ਹੈ, ਅਤੇ ਇੱਦਾਂ ਰਹਿ ਰਹੀ ਆ ਉੱਦਾਂ ਹੀ ਸਾਡੇ ਕੋਲ ਰਹੇਂਗੀ। ਪਰ ਬਾਅਦ 'ਚ ਜਦੋਂ ਵਿਆਹ ਹੁੰਦਾ ਉਸ ਤੋਂ ਬਾਅਦ ਸਭ ਕੁਝ ਚੇਂਜ ਹੁੰਦਾ ਜਾਂਦਾ। ਬੜੇ ਕੇਸਿਸ ਦੇ ਵਿੱਚ ਹੈ ਜੀ।
ਬਹੁਤ ਬਹੁਤ ਆਲਮੋਸਟ ਹਰੇਕ ਕੇਸਿਸ 'ਚ ਇਹ ਚੀਜ਼ ਹੁੰਦੀ ਆ। ਕਿਹਾ ਕੁਛ ਹੋਰ ਜਾਂਦਾ ਆ, ਹੁੰਦਾ ਕੁਛ ਹੋਰ ਆ। ਕਈ ਵਾਰ ਕੁੜੀ ਵਾਲਿਆਂ ਵੱਲੋਂ ਧੋਖਾ ਦਿੱਤਾ ਜਾਂਦਾ, ਕਈ ਵਾਰ ਮੁੰਡੇ ਵਾਲਿਆਂ ਵੱਲੋਂ ਧੋਖਾ ਦਿੱਤਾ ਜਾਂਦਾ। ਮੈਂ ਇਹ ਨਹੀਂ ਕਹਿੰਦੀ ਕਿ ਹਰ ਵਾਰ ਕੁੜੀ ਨਾਲ ਹੀ ਧੋਖਾ ਹੁੰਦਾ। ਸੋ ਇਹ ਚੀਜ਼ਾਂ ਵਾਈਸ ਵਰਸਾ ਚੱਲਦੀਆਂ ਨੇ। ਕਿਹਾ ਕੁਛ ਹੋਰ ਜਾਂਦਾ ਆ, ਬਣ ਕੁਛ ਹੋਰ ਜਾਂਦਾ ਆ। ਸੋ ਮੈਂ ਤਾਂ ਇਹੀ ਕਹੂੰਗੀ ਕਿ ਪਹਿਲਾਂ ਪਰਖ ਲਓ। ਮਤਲਬ ਅਗਲਾ ਕਹਿ ਤਾਂ ਰਿਹਾ ਵੀ ਸਾਨੂੰ ਤਕਲੀਫ ਨਹੀਂ ਹੋਊਗੀ ਜੀ, ਅਸੀਂ ਤੁਹਾਨੂੰ ਇਸ ਤਰੀਕੇ ਨਾਲ ਰਹਿਣ ਦੇ ਦਾਂਗੇ, ਪਰ ਬੈਟਰ ਇਹੀ ਆ ਕਿ ਇਹ ਰਹਿਣ ਦੇ ਦਾਂਗੇ ਤੇ ਜਦੋਂ ਪ੍ਰੈਕਟੀਕਲ ਹੁੰਦਾ ਨਾ, ਉਹ ਨਹੀਂ, ਉਹ ਜੇ ਕਰਨਾ ਵੀ ਚਾਹਣ ਕਈ ਨਹੀਂ ਕਰ ਪਾਉਂਦੇ। ਹੁਣ ਜੇ ਇਸੇ ਪਰਿਵਾਰ ਦੀ ਗੱਲ ਕਰੋ ਨਾ, ਇਹ ਪਰਿਵਾਰ ਦੇ ਵਿੱਚ ਸ਼ਰਾਬ, ਆਂਡਾ, ਮੀਟ ਆਮ ਚੱਲ ਰਿਹਾ ਆ, ਨੇਹਾ ਦੇ ਪਰਿਵਾਰ 'ਚ ਨਹੀਂ ਚੱਲ ਰਿਹਾ। ਚਾਹੇ ਉਹਨਾਂ ਨੇ ਵਾਅਦਾ ਵੀ ਕਰਤਾ, ਪਰ ਆਪ ਆਪ ਹੀ ਦੇਖ ਲਓ ਨਾ ਕਿ ਉਹ ਨਹੀਂ ਬਰਾਬਰ ਦੇ ਹੈਗੇ। ਸੋ ਇਹ ਸੋਚਣਾ ਪਊਗਾ ਸਾਨੂੰ।
ਲੁਕਾਇਆ ਵੀ ਅੱਜ ਕੱਲ੍ਹ ਬਹੁਤ ਕੁਝ ਜਾਂਦਾ, ਗੱਲ ਹੈ ਲੁਕੋ ਲੈਂਦੇ ਆ।
ਲੁਕਾਇਆ ਜਾਂਦਾ, ਬਿਲਕੁਲ ਲੁਕਾਇਆ ਜਾਂਦਾ, ਬਹੁਤ ਚੀਜ਼ਾਂ ਲੁਕਾਈਆਂ ਜਾਂਦੀਆਂ ਨੇ। ਇਹ ਇੱਕ ਕਿਸਮ ਦਾ ਨਾ ਮਤਲਬ ਉਹ ਬਣ ਕੇ ਰਹਿ ਜਾਂਦਾ ਆ ਵੀ ਸੌਦਾ ਜਿਹਾ, ਵੀ ਪਤਾ ਨਹੀਂ ਸਿਰੇ ਚੜੂਗਾ ਕਿ ਨਹੀਂ ਚੜੂਗਾ। ਬਿਜ਼ਨਸ ਜਿਵੇਂ ਹੁੰਦਾ ਵੀ ਰਿਸਕ ਟੇਕਿੰਗ ਬਣ ਗਿਆ ਆ ਇਹ ਕੰਮ। ਸੋ ਕਈ ਵਾਰ ਸੋਚਦੇ ਵੀ ਆ ਕਿ ਬਹੁਤ ਵਧੀਆ ਆ, ਪਰ ਹੁੰਦਾ ਨਹੀਂ ਗਾ। ਸੋ ਲਾਜ਼ ਦੀ ਗੱਲ ਕਰੀਏ, ਲਾਅ ਤਾਂ ਚਲੋ ਹੈਗੇ ਹੀ ਆ ਨਾ ਉਹਨੂੰ ਪ੍ਰੋਟੈਕਟ ਕਰਨ ਨੂੰ, ਪਰ ਇੱਥੇ ਸਮਾਜਿਕ ਤਾਣੇ ਬਾਣੇ ਨੂੰ ਸੈੱਟ ਕਰਨ ਦੀ ਲੋੜ ਆ ਮੈਨੂੰ ਲੱਗਦਾ ਆ। ਤਾਂ ਬਹੁਤ ਡਿਸਹਾਰਟਨਿੰਗ ਜਿਹੀ ਗੱਲ ਆ, ਮੈਨੂੰ ਬਹੁਤ ਪੇਨ ਹੋਈ ਆ ਦੇਖ ਕੇ ਇਹ। ਪਰ ਇਹ ਇੱਕ ਕਹਾਣੀ ਨਹੀਂ ਗੀ, ਬਹੁਤ ਕਹਾਣੀਆਂ ਨੇ। ਅੱਜ ਕਹਿ ਦਿੰਦੇ ਆ ਕਿ ਔਰਤ ਲਾਅ ਦਾ ਮਿਸਯੂਜ਼ ਕਰਦੀ ਆ, ਨੋ ਡਾਊਟ ਬਹੁਤ ਸਾਰੀਆਂ ਕੁੜੀਆਂ ਨੇ ਲਾਅ ਦਾ ਮਿਸਯੂਜ਼ ਕਰਦੀਆਂ ਨੇ, ਪਰ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਵਿਕਟਮ ਉਦੋਂ ਕਿਤੇ ਜ਼ਿਆਦਾ ਨੇ ਤੇ ਜਿਹੜੀਆਂ ਬੋਲ ਹੀ ਨਹੀਂ ਪਾਉਂਦੀਆਂ ਉਦੋਂ ਵੀ ਜ਼ਿਆਦਾ ਨੇ।
ਫਸਦਾ ਹਮੇਸ਼ਾ ਸ਼ਰੀਫ ਬੰਦਾ ਹੀ ਆ, ਭਾਵੇਂ ਜਿਵੇਂ ਹੁਣ ਨੇਹਾ ਦੀ ਗੱਲ ਕਰਦੇ ਆ, ਵੀਡੀਓਜ਼ ਤੋਂ ਹੀ ਲੱਗ ਰਿਹਾ ਸੀ ਵੀ ਜਿਹੜੀ ਕੁੜੀ ਨੂੰ ਪਤਾ ਹੀ ਨਹੀਂ ਵੀ ਦੁਨੀਆਦਾਰੀ 'ਚ ਹੋ ਕੀ ਰਿਹਾ, ਵੀ ਇੰਸਟਾਗ੍ਰਾਮ ਨਾਂ ਦੀ ਕੋਈ ਚੀਜ਼ ਵੀ ਹੈਗੀ ਆ ਕੋਈ ਵੈਬ।
ਬਿਲਕੁਲ। ਹਾਂ, ਉਹ ਕਿੰਨੀ ਕਿੰਨੀ ਭੋਲੀ ਹੋਊਗੀ ਜਿਹਨੂੰ ਇੰਸਟਾਗ੍ਰਾਮ ਨਹੀਂ ਪਤਾ ਅੱਜ ਦੇ ਟਾਈਮ ਦੇ ਵਿੱਚ, ਜਿਹੜੀ ਕਹਿੰਦੀ ਹੈ ਤੁਸੀਂ ਚਲਾ ਲਿਓ ਮੈਂ ਪਿੱਛੇ ਬੈਠ ਜੂੰਗੀ। ਸੋ ਕਿੰਨੀ ਭੋਲੀ ਆ ਉਹ ਕੁੜੀ, ਮਤਲਬ ਉਹ ਆਪਣੀ ਦੁਨੀਆ ਦੇ ਵਿੱਚ ਕਿੰਨੀ ਮਗਨ ਹੋਊਗੀ। ਔਰ ਦੂਜੀ ਗੱਲ ਪਤਾ ਕੀ ਆ, ਇਹੋ ਜਿਹੇ ਸੌਫਟ ਜਿਹੜੇ ਬੱਚੇ ਹੁੰਦੇ ਆ ਜਿਨ੍ਹਾਂ ਨੇ ਦੁਨੀਆ ਹੀ ਨਹੀਂ ਦੇਖੀ ਹੁੰਦੀ, ਉਹਨਾਂ ਲਈ ਤਾਂ ਅੱਡ ਦੇ ਮਾਹੌਲ 'ਚ ਰਹਿਣਾ ਹੋਰ ਮੁਸ਼ਕਲ ਹੋ ਜਾਂਦਾ ਆ, ਕਿਉਂਕਿ ਉਹ ਇੱਕ ਸੁਪਨਿਆਂ ਦੀ ਦੁਨੀਆ ਦੇ ਵਿੱਚ ਆ। ਸੁਪਨਿਆਂ ਦੀ ਦੁਨੀਆ 'ਚ ਜਦੋਂ ਪ੍ਰੈਕਟੀਕਲ ਦੁਨੀਆ ਦੇ ਵਿੱਚ ਗਈ ਤਾਂ ਉਹਦੇ ਲਈ ਉਹ ਚੀਜ਼ਾਂ ਨੂੰ ਸੰਭਾਲਣਾ ਵੀ ਬਹੁਤ ਔਖਾ ਹੋ ਜਾਂਦਾ ਆ।
I feel so.
ਜਿਵੇਂ ਤੁਸੀਂ ਇਹ ਕੇਸ ਨੂੰ ਦੇਖਿਆ, ਤੁਹਾਡੇ ਮੂਹਰੇ ਹੋਰ ਵੀ ਕੇਸ ਆਏ ਹੋਣਗੇ, ਕੀ ਲੱਗਦਾ ਵੀ ਜ਼ਹਿਰ ਦਿੱਤਾ ਗਿਆ ਜਾਂ ਲਿਆ ਗਿਆ?
ਦੇਖੋ, ਜਿਸ ਹਿਸਾਬ ਨਾਲ ਉਹਦੇ ਮੋਢਿਆਂ ਦੇ ਉੱਤੇ ਨਿਸ਼ਾਨ ਪਾਏ ਗਏ ਆ, ਤਾਂ ਉਹਨੂੰ ਫੜਿਆ ਗਿਆ ਹੋਊਗਾ, ਉਹਦੇ ਮੂੰਹ 'ਚ ਜ਼ਬਰਦਸਤੀ ਜ਼ਹਿਰ ਪਾਈ ਗਈ ਹੋਊਗੀ। ਪੋਸਟਮਾਰਟਮ ਦੇ ਵਿੱਚ ਉਹਦੇ ਗਲੇ ਦੇ ਵਿੱਚ ਵੀ ਜ਼ਖਮ 100% ਆਉਣਗੇ, ਕਿਉਂਕਿ ਬਾਂਹ 'ਤੇ ਜਦ ਨਿਸ਼ਾਨ ਆ ਗਏ, ਉਹਨੂੰ ਕਕਾਰ ਉਹਦੇ ਲਾਏ ਗਏ ਆ, ਠੀਕ ਆ, ਉਹ ਸਾਰਾ ਕੁਝ ਉਹਦੇ ਨਾਲ ਜ਼ਬਰਦਸਤੀ ਕੀਤਾ ਗਿਆ ਹੋਊਗਾ। ਹੋਰ ਵੀ ਬਹੁਤ ਕੁਛ ਜਿਹੜੀ ਉਹਦੀ ਪੋਸਟਮਾਰਟਮ ਰਿਪੋਰਟ ਦੇ ਵਿੱਚੋਂ ਰਿਵੀਲ ਹੋਊਗਾ।
ਕਿੰਨੇ ਤੜਪੀ ਹੋਈ ਗੱਲ ਤਾਂ ਇਹ ਵੀ ਡੇਢ ਦਿਨ ਬਾਅਦ ਜਦ ਦੱਸਿਆ ਜਾਂਦਾ, ਪਰਿਵਾਰ ਵੀ ਪਹੁੰਚ।
ਗੱਲ ਤਾਂ ਦੇਖੋ ਇਹੀ ਆ, ਉਹੀ ਤਾਂ ਗੱਲ ਆ ਨਾ ਕਿ ਸਾਡੇ ਤਾਂ ਜਾਨਵਰ ਬਿਮਾਰ ਹੋ ਜੇ, ਅਸੀਂ ਉਹਨੂੰ ਲੈ ਕੇ ਹਸਪੀਟਲ ਭੱਜ ਜਾਂਦੇ ਹਾਂ। ਉਹ ਤਾਂ ਘਰ ਦੀ ਨੂੰਹ ਸੀਗੀ, ਸੋ ਕਿਵੇਂ ਉਹ ਪਈ ਰਹੀ ਬੈੱਡ 'ਤੇ, ਤੜਫਦੀ ਰਹੀ। ਤੁਹਾਨੂੰ ਬੈੱਡ ਦੀਆਂ ਚਾਦਰਾਂ ਵਿਛਾਉਣ ਦਾ ਟਾਈਮ ਮਿਲ ਗਿਆ, ਥੱਲੇ ਮੈਟ ਵਿਛਾਉਣ ਦਾ ਟਾਈਮ ਮਿਲ ਗਿਆ ਵੀ ਕਿਤੇ ਉਹ ਯੂਰਨ ਪਾਸ ਕਰ ਦੂਗੀ ਜਾਂ ਸਾਰਾ ਕੁਛ ਹੋ ਜਾਊਗਾ, ਤੁਹਾਨੂੰ ਉਹਨੂੰ ਹਸਪੀਟਲ ਲਿਜਾਣ ਦਾ ਟਾਈਮ ਨਹੀਂ ਮਿਲਿਆ। ਇੱਕ ਹੋਰ ਕੇਸ ਮੇਰੇ ਕੋਲ ਆਇਆ ਸੀਗਾ, ਇੱਕ ਕੁੜੀ ਸੀਗੀ, ਉਹਦੇ ਮਾਂ-ਬਾਪ ਨੇ ਨਾ ਉਹਦੇ ਵਿਆਹ 'ਤੇ ਬਹੁਤ ਖਰਚਾ ਕੀਤਾ। ਸ਼ਾਇਦ ਲੁਧਿਆਣੇ ਦਾ ਹੀ ਸੀਗਾ, ਪੁਰਾਣੀ ਗੱਲ ਆ, 8-10 ਸਾਲ ਪੁਰਾਣੀ ਗੱਲ ਆ। ਉਹ ਕੁੜੀ ਨੂੰ, ਉਹ ਪ੍ਰੈਗਨੈਂਟ ਹੋ ਗਈ ਅਤੇ ਉਹਦੇ ਸਹੁਰੇ ਨੂੰ ਨਹੀਂ ਮਨਜ਼ੂਰ ਸੀਗਾ ਵੀ ਐਡੀ ਜਲਦੀ ਪ੍ਰੈਗਨੈਂਟ ਹੋਵੇ, ਤਾਂ ਉਹਨੂੰ ਕੋਈ ਦਵਾਈ ਦੇ ਤੀ। ਉਹ ਕੁੜੀ 47 ਕਿੱਲੋ ਦੀ ਸੀਗੀ, ਉਹਦੇ ਸਟਮਕ 'ਚ ਪਤਾ ਹੀ ਨਹੀਂ ਕੀ ਹੋਇਆ, ਉਹ 90 ਕਿੱਲੋ ਦੀ ਹੋ ਗਈ। ਅਤੇ ਉਹਨੇ ਜਦੋਂ ਆਪਦੇ ਬਾਪ ਨੂੰ ਦੱਸਿਆ ਤਾਂ ਉਹਨੂੰ ਇਲਾਜ ਕਰਾਉਣ ਲਈ ਤੜਫੀ ਇੱਧਰ ਉੱਧਰ, ਤਾਂ ਉਹਦੇ ਫਾਦਰ ਨੇ ਵੀ ਕਹਿ ਤਾ ਕਿ ਮੈਂ ਤਾਂ ਤੇਰਾ ਵਿਆਹ ਕਰਤਾ, ਹੁਣ ਤੂੰ ਇੱਥੇ ਹੀ ਰਹਿ। ਸੋ ਇਹੋ ਜਿਹੀਆਂ ਵੀ ਕਹਾਣੀਆਂ ਨੇ। ਇਨਸਾਨੀਅਤ ਮਰ ਜਾਂਦੀ ਹੈ ਲੋਕਾਂ ਦੀ। ਤਾਂ ਹੀ ਕਹਿੰਦੇ ਨਾ ਕਿ ਇਨਸਾਨ ਜਾਨਵਰ ਨਾਲੋਂ ਵੀ ਬੁਰਾ ਬਣਦਾ ਜਾ ਰਿਹਾ ਆ।
ਕਈ ਇਹੋ ਜਿਹੇ ਕੇਸਿਸ ਦੇਖਦੇ ਹਾਂ ਜਿਹਦੇ ਵਿੱਚ ਕੁੜੀਆਂ 20-20, 25-25 ਸਾਲ ਉਹਦੇ ਨਾਲ ਹੀ ਲੰਘਾ ਦਿੰਦੀਆਂ ਕਿ ਮੈਂ ਵਾਪਸ ਕਿੱਥੇ ਜਾਵਾਂ।
ਬਿਲਕੁਲ ਕੱਟਦੀਆਂ ਨੇ, ਕੱਟਦੀਆਂ ਨੇ, ਕੱਟਦੀਆਂ ਨੇ।
ਐਕਸਟਰਾ ਐਕਸਟਰਾ ਮੈਰਿਟਲ ਅਫੇਅਰ ਚੱਲਦੇ ਹੁੰਦੇ ਆ ਤਾਂ ਵੀ ਕੱਟਦੀਆਂ।
ਕੁਛ ਆਪਣੇ ਬੱਚਿਆਂ ਕਰਕੇ ਜ਼ਿੰਦਗੀ ਕੱਟਦੀਆਂ ਨੇ, ਕੁਛ ਇਸ ਲਈ ਵੀ ਸਾਨੂੰ ਪਤਾ ਸਾਨੂੰ ਪਿੱਛੇ ਕਿਸੇ ਨੇ ਨਹੀਂ ਪੁੱਛਣਾ, ਸੋ ਉਹ ਅੱਤਿਆਚਾਰ ਸਹਿੰਦੀਆਂ ਰਹਿੰਦੀਆਂ ਨੇ। ਮੈਂ ਉਹੀ ਕਹਿ ਰਹੀ ਹਾਂ, ਸਾਨੂੰ ਉਹ ਕੁੜੀਆਂ ਦਿਖਦੀਆਂ ਨੇ ਕਿ ਫਾਲਸ FIR ਦਰਜ ਹੁੰਦੀਆਂ ਨੇ ਕਰੂਐਲਿਟੀ ਅਗੇਂਸਟ ਵਾਈਫ ਜਾਂ ਦਾਜ ਦੀ, ਪਰ ਜੋ ਰਿਐਲਿਟੀ ਆ ਉਹ ਤਾਂ ਉਦੋਂ ਵੀ ਜ਼ਿਆਦਾ ਕਰੂਅਲ ਆ ਨਾ, ਉਹ ਤਾਂ ਸਾਹਮਣੇ ਨਹੀਂ ਆਉਂਦੀ। ਗੱਲ ਤਾਂ ਇਹ ਹੈ ਨਾ ਕਿ ਜੋ ਸੱਚ ਆ ਉਹ ਸਾਹਮਣੇ ਨਹੀਂ ਆਉਂਦਾ ਤੇ ਜੋ ਸਾਹਮਣੇ ਆ ਰਿਹਾ ਆ ਉਹ ਝੂਠਾ ਆ, ਤੇ ਉਹਦੇ ਕਰਕੇ ਅਸੀਂ ਕਾਨੂੰਨ ਨੂੰ ਝੂਠਾ ਨਹੀਂ ਕਹਿ ਸਕਦੇ।
ਇਹ ਵੀ ਗੱਲ ਕਹੀ ਜਾਂਦੀ ਹੈ ਵੀ ਅਸਲ ਦੇ ਵਿੱਚ ਰੇਪ ਕੇਸ ਜਿਹੜੇ ਦਰਜ ਹੁੰਦੇ ਆ, ਕਿੰਨੇ ਤਾਂ ਦਰਜ ਹੀ ਨਹੀਂ ਹੁੰਦੇ, ਤੇ ਜਿਹੜੇ ਦਰਜ ਹੁੰਦੇ ਆ ਉਹਨਾਂ ਚੋਂ ਕਿੰਨੇ ਹੀ ਝੂਠੇ ਵੀ ਹੁੰਦੇ ਆ। ਅਸਲੀ ਦਾ ਪਹੁੰਚ ਹੀ ਨਹੀਂ ਪਾਉਂਦੇ।
ਅਸਲ ਦੇ ਵਿੱਚ ਕੀ ਆ ਕਿ ਜੇ ਅਸੀਂ ਰੇਪ ਦੇਖੀਏ, ਮੁੰਡੇ ਦਾ ਹੋਵੇ, ਕੁੜੀ ਦਾ ਹੋਵੇ, ਈਵਨ ਅਡਲਟ ਮੁੰਡੇ ਦਾ ਵੀ, ਉਹ ਬਹੁਤ ਜ਼ਿਆਦਾ ਗਿਣਤੀ 'ਚ ਹੁੰਦੇ ਆ ਜਿਹੜੇ ਚੁੱਪ ਕਰਕੇ ਬੈਠ ਜਾਂਦੇ ਆ ਇੱਜ਼ਤ ਦੇ ਪੱਖੋਂ, ਇੱਜ਼ਤ ਦੇ ਬਿਲਕੁਲ ਮੁੰਡਿਆਂ ਦੇ ਹੁੰਦੇ ਆ।
ਇੱਜ਼ਤ ਦੇ ਡਰ ਪਿੱਛੋਂ। ਹੁਣ ਮੁੰਡੇ ਨੂੰ ਦੇਖੋ, ਰੇਪ ਦਾ ਮਤਲਬ ਕਿਸੇ ਨੂੰ ਉਹਦੀ ਮਰਜ਼ੀ, ਉਹਦੀ ਇੱਛਾ ਤੋਂ ਬਿਨਾਂ ਉਹਨੂੰ ਸੈਕਸੁਅਲੀ ਫੋਰਸ ਕਰਨਾ। ਸੋ ਕਿਸੇ ਮੁੰਡੇ ਦੀ ਵੀ ਇੱਛਾ ਨਹੀਂ ਹੈਗੀ, ਉਹਨੂੰ ਵੀ ਸੈਕਸੁਅਲੀ ਫੋਰਸ ਕੀਤਾ, ਉਹ ਵੀ ਤਾਂ ਰੇਪ। ਇੱਜ਼ਤ ਦੇ ਕੰਸੈਪਟ ਨਾਲ ਅਸੀਂ ਕੁੜੀ ਨਾਲ ਜੋੜ ਦਿੰਦੇ ਹਾਂ। ਸੋ ਜਿੱਥੇ ਵੀ ਕੰਸੈਂਟ ਨਹੀਂ ਹੈਗੀ ਜਾਂ ਕੰਸੈਂਟ ਫੋਰਸਫੁਲ ਆ ਤੇ ਰਿਲੇਸ਼ਨ ਆ, ਉਹ ਰੇਪ ਹੀ ਆ। ਸੋ ਸਾਹਮਣੇ ਨਹੀਂ ਆਉਂਦੇ ਕੇਸ ਇੱਜ਼ਤ ਦੇ ਕੰਸੈਪਟ ਤੋਂ ਜਾਂ ਕਿਸੇ ਵੀ ਡਰ ਕਰਕੇ। ਜਿਹੜੇ ਸਾਹਮਣੇ ਆਉਂਦੇ ਆ, ਉਹਨਾਂ ਦੇ ਵਿੱਚ ਜ਼ਿਆਦਾਤਰ ਦੇ ਵਿੱਚ ਜਦੋਂ ਕੰਪਰੋਮਾਈਜ਼ ਹੋ ਜਾਂਦਾ, ਉਸ ਕਰਕੇ ਇਕੁਇਟਲ ਹੋ ਜਾਂਦੀ ਆ। ਅਸਲ ਦੇ ਵਿੱਚ ਸਾਡਾ ਨਾ ਸਿਸਟਮ ਵੀ, ਤਾਣਾ ਬਾਣਾ ਵੀ ਬਹੁਤ ਖਰਾਬ ਆ ਕਿ ਮਾਂ-ਬਾਪ ਜਾਂ ਫੈਮਿਲੀ ਜਾਂ ਈਵਨ ਕੁੜੀ ਵੀ ਉਹ ਲੜਾਈ ਲੜਨ ਤੋਂ ਨਾ ਕਰ ਜਾਂਦੀ ਆ, ਕਿਉਂਕਿ ਕੋਰਟ ਕਚਹਿਰੀ, ਗੰਦੇ ਗੰਦੇ ਸਵਾਲ। ਸੋ ਇਹ ਵੀ ਬਹੁਤ ਵੱਡਾ ਰੀਜ਼ਨ ਆ ਕਿ ਜਿਹੜੇ ਇਹ ਪਹੁੰਚਦੇ ਨਹੀਂ। ਜ਼ਿਆਦਾਤਰ ਰੇਪ ਕੇਸ ਜਿਨ੍ਹਾਂ ਦੇ ਵਿੱਚ ਵਿਕਟਮ ਬੇਅਰਲੀ ਸਰਵਾਈਵ ਕਰਦਾ ਆ ਜਾਂ ਖਤਮ ਹੋ ਜਾਂਦਾ, ਉਹਨਾਂ ਦੇ ਵਿੱਚ ਤਾਂ ਮਤਲਬ ਮੰਨ ਲਿਆ ਜਾਂਦਾ ਆ, ਪਰ ਜਿਹਦੇ ਵਿੱਚ ਠੀਕ ਹੁੰਦਾ, ਸਰਵਾਈਵ ਕਰਦਾ, ਫਿਰ ਉਹਨੂੰ ਇਹੋ ਜਿਹੇ ਸਵਾਲ ਕੀਤੇ ਜਾਂਦੇ ਆ ਕਿ ਉਹ ਕੋਰਟ ਦੀ ਸਵਾਲਾਂ ਤੋਂ ਡਰਦਾ ਹੀ ਬੈਕਅਪ ਕਰ ਜਾਂਦਾ ਆ, ਤੇ ਜਿਹਦੇ ਕਰਕੇ ਅਕਿਊਜ਼ ਆ ਜਿਹੜਾ ਫ੍ਰੀ ਹੋ ਜਾਂਦਾ ਆ। ਸਾਡੇ ਕੋਲ ਬਹੁਤ ਸਾਰੇ ਕੇਸਿਸ ਆ, ਆਪਾਂ ਦੇਖੇ ਹੀ ਆ, ਵੱਡੇ ਵੱਡੇ ਕੇਸ ਆ, ਚਾਹੇ ਉਨਾਓ ਦੇਖ ਲਓ, ਹਥਰਸ ਦੇਖ ਲਓ, ਬਹੁਤ ਸਾਰੇ ਕੇਸਿਸ ਆ ਕਿ ਕਿੰਨੀ ਔਖੀ ਉਹਨਾਂ ਨੂੰ ਜਸਟਿਸ ਲੈਣੀ ਹੋ ਗਈ, ਕੀ ਕੁਛ ਉਹਨਾਂ ਨਾਲ ਹੋਇਆ, ਸ਼ਾਹ ਬਾਨੋ ਨਾਲ ਕੀ ਕੁਛ ਹੋਇਆ, ਆਪਣੀ ਬਿਲਕਿਸ ਬਾਨੋ, ਕਿੰਨੇ ਕਿੰਨੇ ਕੇਸਿਸ ਨੇ ਆਪਣੇ ਕੋਲ, ਹਾਂ। ਸੋ ਗੱਲ ਇਹ ਨਹੀਂ ਹੁੰਦੀ, ਮੈਂ ਮੰਨਦੀ ਹਾਂ ਕਿ ਬਹੁਤ ਸਾਰੇ, ਮੈਂ ਇਸ ਚੀਜ਼ ਨੂੰ ਬਿਲਕੁਲ ਨਹੀਂ ਝੁਠਲਾਉਂਦੀ ਹੈਗੀ ਕਿ ਰੇਪ ਕੇਸਿਸ ਦਾ ਵੀ ਮਿਸਯੂਜ਼ ਹੁੰਦਾ ਆ। ਹੁਣ ਤਾਂ ਉਹ ਸਿਸਟਮ ਖਤਮ ਹੋ ਗਿਆ, ਹੁਣ ਜਿਹੜਾ।